ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਪੂਰੇ ਐਨ ਫੁੱਲ ਵਧੀਆ ਜੀ। ਤੇ ਸਭ ਤੋਂ ਪਹਿਲਾਂ ਅੱਜ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਤੇ ਹੋਪ ਸੋ ਸਾਰੇ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਹੈ ਜੋ ਸੈਲੀਬ੍ਰੇਟ ਕਰਾਂਗੇ। ਤੇ ਬੱਚਿਆਂ ਨੂੰ ਮਤਲਬ ਅੱਜ ਦਾ ਦਿਨ ਤਾਂ ਸਪੈਸ਼ਲੀ ਹੀ ਸੋ ਸਾਰਾ ਬੱਚਿਆਂ ਨੂੰ ਉਹਨਾਂ ਦੇ ਇਤਿਹਾਸ ਬਾਰੇ ਸਾਰਾ ਦੱਸਣਾ ਚਾਹੀਦਾ, ਕਿਉਂਕਿ ਇਦਾਂ ਹੀ ਕਰ ਕਰਕੇ ਬੱਚਿਆਂ ਦੇ ਮਾਈਂਡ ਦੇ ਵਿੱਚ ਕੁਛ ਨਾ ਕੁਛ ਸੈੱਟ ਹੁੰਦਾ ਆ ਸਿੱਖੀ ਦੇ ਬਾਰੇ, ਕਿਉਂਕਿ ਬਹੁਤ ਜ਼ਰੂਰੀ ਹੋ ਚੁੱਕਿਆ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਸਿੱਖੀ ਵੱਲ ਜੋੜਨਾ ਬਹੁਤ ਜ਼ਰੂਰੀ ਹੋ ਚੁੱਕਿਆ, ਕਿਉਂਕਿ ਜਿੱਦਾਂ ਦੀ ਜਨਰੇਸ਼ਨ ਅੱਗੇ ਆ ਰਹੀ ਆ ਤੇ ਮੈਨੂੰ ਤਾਂ ਬਈ ਮੇਰੇ ਬੱਚਿਆਂ ਦਾ ਬਹੁਤ ਡਰ ਲੱਗਦਾ ਹੁੰਦਾ ਕਿ ਜਿੱਦਾਂ ਜਿੱਦਾਂ ਦੇ ਹਾਲਾਤ ਅੱਗੇ ਆ ਰਹੇ ਨੇ, ਪਤਾ ਨਹੀਂ ਕਿੱਦਾਂ ਦਾ ਹੋਣਾ ਹੈ ਸਭ ਕੁਝ। ਤਾਂ ਕਰਕੇ ਬਸ ਉਹੀ ਮੇਰੇ ਹਿਸਾਬ ਨਾਲ ਬਚਣਗੇ ਜੋ ਆਪਣੇ ਧਰਮ ਦੇ ਨਾਲ ਜੁੜੇ ਰਹਿਣਗੇ। ਸੋ ਚਲੋ ਜੀ, ਇਹ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਤੇ ਬਾਕੀ ਲੰਬੀ ਡਿਬੇਟ ਆ ਇਹ। ਵੈਸੇ ਤਾਂ ਕਈ ਲੋਕ ਤਾਂ ਮਤਲਬ ਇਹ ਚੀਜ਼ਾਂ ਤੇ ਆਪਣੀ ਅਲੱਗ ਵਿਚਾਰਧਾਰਾ ਵੀ ਕਰਨਗੇ, ਤਾਂ ਕਰਕੇ ਮੈਂ ਇਹਨਾਂ ਗੱਲਾਂ ਤੇ ਜ਼ਿਆਦਾ ਫਿਰ ਗੱਲ ਕਰਦੀ ਨਹੀਂ ਹੁੰਦੀ ਵੀਡੀਓ ਦੇ ਵਿੱਚ। ਸੋ ਆਪਾਂ ਹਿਸਾਬ ਕਿਤਾਬ ਦੀ ਕਰੀ ਹੁੰਦੀ ਆ, ਕਿਉਂਕਿ ਲੋਕ ਨਾ ਹਰੇਕ ਚੀਜ਼ ਦੇ ਦੋ ਪਹਿਲੂ ਕੱਢ ਲੈਂਦੇ ਆ। ਤੇ ਚਲੋ ਕੋਈ ਨਹੀਂ, ਪੋਜ਼ਿਟਿਵ ਸੋਚਣ ਵਾਲਿਆਂ ਨੇ ਹਮੇਸ਼ਾ ਪੋਜ਼ਿਟਿਵ ਸੋਚਣਾ, ਨੈਗੇਟਿਵ ਵਾਲਿਆਂ ਨੇ ਹਮੇਸ਼ਾ ਨੈਗੇਟਿਵ ਸੋਚਣਾ ਤੇ ਜੋ ਆਪਣੀ ਥਿੰਕਿੰਗ ਆ ਉਹਨੂੰ ਨਹੀਂ ਕੋਈ ਬਦਲ ਸਕਦਾ ਤੇ ਆਪਾਂ ਕਿਸੇ ਥਿੰਕਿੰਗ ਨੂੰ ਨਹੀਂ ਬਦਲ ਸਕਦੇ। ਇਸ ਲਈ ਆਪਾਂ ਲੋਕਾਂ ਦੀ ਪਰਵਾਹ ਨਹੀਂ ਕਰੀਦੀ ਤੇ ਆਪਣਾ ਜੀਵਨ ਹੈ ਜਿਹੜਾ ਆਪਣੇ ਅਕੋਰਡਿੰਗ ਜਿਉਣਾ ਸਿੱਖ ਰਹੇ ਆ ਤੇ ਚੱਲ ਵੀ ਰਿਹਾ ਵਧੀਆ। ਸੋ ਚਲੋ ਜੀ, ਮੈਂ ਰੈਡੀ ਆ ਤੇ ਅੱਜ ਆਪਾਂ ਜਾਣਾ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਚੱਲੀਏ, ਜ਼ਿਆਦਾ ਦੇਰੀ ਨਾ ਕਰੀਏ ਤੇ ਜਾ ਕੇ ਕੀਰਤਨ ਹੁਣ ਸਟਾਰਟ ਹੋਣ ਲੱਗਿਆ ਗੁਰਦੁਆਰਾ ਸਾਹਿਬ ਤੇ ਕੀਰਤਨ ਸੁਣੀਏ ਔਰ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਰਹੂਗਾ ਅੱਜ ਦਾ।
ਸਤਿ ਸ਼੍ਰੀ ਅਕਾਲ ਜੀ। ਸਾਡੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਬਰਥਡੇ ਦੀਆਂ ਵਧਾਈਆਂ।
ਲਓ ਵੀ ਤੁਰੇ ਜਾਂਦੇ ਆ ਅਸੀਂ ਤਿੰਨੇ ਜਾਣੇ। ਆ ਤੁਹਾਡੀ ਮੈਚਿੰਗ ਹੋ ਗਈ ਤੇਰੇ ਤੇ ਮਹਿਕ ਦੀ, ਹਨਾ? ਤੇ ਚੱਲੀਏ ਗੁਰਦੁਆਰਾ ਸਾਹਿਬ, ਕੀਰਤਨ ਹੋ ਰਿਹਾ, 10:30 ਦਾ ਟਾਈਮ ਹੋ ਗਿਆ। ਬਾਕੀ ਸਹੇਲੀਆਂ ਵੀ ਆਪਾਂ ਨੂੰ ਉੱਥੇ ਹੀ ਮਿਲਣਗੀਆਂ ਗੁਰਦੁਆਰੇ। ਲਓ ਵੀ ਪਹੁੰਚ ਗਏ ਗੁਰਦੁਆਰਾ ਸਾਹਿਬ।
ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ
ਮੇਰਾ ਵਾਹਿਗੁਰੂ।
ਕੀਤੀਆਂ ਹਨ ਮਹਾਰਾਜ, ਸਾਰੀਆਂ ਗੁਰੂ ਦੀਆਂ ਸੰਗਤਾਂ ਦੀਆਂ ਸੇਵਾਵਾਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ, ਗੁਰੂ ਕੇ ਲੰਗਰ ਦੀਆਂ ਸੇਵਾਵਾਂ ਕਰਵਾਈਆਂ ਹਨ ਮਹਾਰਾਜ ਸੱਚੇ ਪਾਤਸ਼ਾਹ ਜੀਓ। ਦਰੋਂ ਘਰੋਂ ਨਾਮ ਦਾਨ, ਖੁਸ਼ੀਆਂ ਦੇ ਭੰਡਾਰੇ ਬਖਸ਼ਣੇ, ਕਾਰਜ ਸਫਲੇ ਕਰਨੇ, ਦੇਸਾਂ ਪਰਦੇਸਾਂ ਵਿੱਚ ਅੰਗ ਸੰਗ ਹੋ ਕੇ ਰੱਖਿਆ ਕਰਨੀ। ਸੱਚੇ ਪਾਤਸ਼ਾਹ ਜੀ ਮਹਾਰਾਜ, ਇਸ ਵੇਲੇ ਨਾਨਕ ਤਿਸ ਸਰੀਆਂ ਪਕਾਈਆਂ, ਪਾਈਆਂ ਥਾਲੇ ਮਾਹਿ, ਜਿਨੀ ਗੁਰ ਮਨਾਇਆ ਰਜ ਰਸੀ ਖਾਏ ਦੇ ਮਹਾਵਾਕ ਅਨੁਸਾਰ ਗੁਰੂ ਕੇ ਲੰਗਰ ਤਿਆਰ ਹੋ ਕੇ ਸਭ ਤੋਂ ਪਹਿਲਾਂ ਆਪਣੀ ਹਜ਼ੂਰੀ ਵਿੱਚ ਸਾਨੂੰ ਕਿਰਪਾ ਕਰੋ ਮਹਾਰਾਜ, ਪ੍ਰਵਾਨ ਕਰੋ। ਪ੍ਰਵਾਨ ਹੋਇਆ ਗੁਰੂ ਕਾ ਲੰਗਰ ਗੁਰੂ ਦੀਆਂ ਸੰਗਤਾਂ ਨੂੰ ਵਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ। ਜੋ ਛਕੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜਪੇ। ਕਲਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਲਓ ਵੀ ਆ ਗਏ ਆਪਾਂ ਵਾਪਸ ਗੁਰਦੁਆਰੇ ਤੋਂ। ਜੋਬਨ, ਸਾਈਡ ਹੋ, ਇੱਧਰ ਗੱਡੀ ਆਉਂਦੀ ਹੈ ਮੂਹਰੇ। ਕੁਛ ਨਹੀਂ ਕਹਿੰਦਾ ਤੈਨੂੰ ਇਹ, ਉਹ ਤਾਂ ਤੇਰੇ ਤੋਂ ਡਰਦਾ, ਲੈ ਦੱਸ ਓਏ। ਤੇ ਪ੍ਰਸ਼ਾਦਾ ਛਕ ਕੇ, ਹਾਏ ਕਾਟੋ ਮਰ ਗਈ ਵਿਚਾਰੀ।
ਕਾਟੋ ਮਰ ਗਈ।
ਚਲੋ ਭਾਈ, ਘਰ ਨੂੰ ਚੱਲੀਏ। ਜੋਬਨ ਪਹਿਲਾਂ ਬੈਠਣਾ ਇਹਨੂੰ ਔਖਾ ਹੁੰਦਾ, ਪ੍ਰਸ਼ਾਦੇ ਟਾਈਮ ਨੂੰ ਆ ਗਿਆ ਸੀ, ਹੈ ਜੋਬਨ? ਜਦ ਇਹਨੂੰ ਪਤਾ ਲੱਗਿਆ ਵੀ ਹੁਣ ਪ੍ਰਸ਼ਾਦਾ ਛਕਣਾ, ਪ੍ਰਸ਼ਾਦੇ ਦਾ ਟਾਈਮ ਹੋ ਚੁੱਕਿਆ, ਫੇਰ ਇਹ ਆ ਗਿਆ ਸੀਗਾ। ਨਹੀਂ ਤਾਂ ਇਹਨੂੰ ਬੈਠਣਾ ਔਖਾ ਹੁੰਦਾ, ਦੂਏ ਬੰਦੇ ਨੂੰ ਵੀ ਔਖਾ ਕਰ ਦਿੰਦਾ ਬੈਠਣਾ ਇਹ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਆਪਾਂ ਬਹੁਤ ਸਾਰੇ ਕਸਟਮਰ ਅਟੈਂਡ ਕੀਤੇ ਔਰ ਹੁਣ ਟਾਈਮ ਤਕਰੀਬਨ 6 ਵੱਜ ਗਏ ਨਾ ਮੈਨੂੰ ਲੱਗਦਾ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਫੇਰ, ਮਤਲਬ ਮੋਮਬੱਤੀਆਂ ਵਗੈਰਾ ਲਗਾਉਣ। ਤੇ ਮੰਦਿਰ ਦੇ ਵਿੱਚ ਵੀ ਮੈਂ ਲਾਈਟਿੰਗ ਵਗੈਰਾ ਸਾਰੀ ਔਨ ਕਰ ਦਿੱਤੀ ਆ। ਤੇ ਉਸ ਤੋਂ ਬਾਅਦ ਮੰਦਿਰ ਦੇ ਵਿੱਚ ਆ ਕੇ ਵੀ ਫਿਰ ਆਪਾਂ ਮੱਥਾ ਟੇਕਣਾ ਆ। ਸੋ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆ, ਜ਼ਿਆਦਾ ਹਨੇਰਾ ਹੋਣ ਤੋਂ ਪਹਿਲਾਂ। ਮੇਰੇ ਬਹੁਤ ਸਾਰੇ ਕੰਮ ਵੀ ਪੈਂਡਿੰਗ ਪਏ ਆ, ਕਿਉਂਕਿ ਨੀਚੇ ਹੀ ਮੈਂ ਜ਼ਿਆਦਾ ਬਿਜ਼ੀ ਹੋ ਗਈ ਸੀਗੀ। ਸੋ ਮੈਂ ਔਰ ਬੱਚੇ ਹੀ ਜਾ ਰਹੇ ਆ, ਇੰਦਰਜੀਤ ਗੱਡੀ ਲੋਡ ਕਰਵਾ ਰਹੇ ਨੇ। ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕੀ ਕਰਨਾ।
ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਬੜਿਆਈਆਂ।
ਲਗਾਤੀ ਜੋ? ਲੱਗੀ?
ਸਰਬ ਨਿਰੰਤਰ ਜੀ ਹਰਿ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਬਿਡਾਣਾ।
ਚਲ ਚਲ, ਲਾ ਦੋ ਬਸ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਰਮ ਆਪ ਬਖਾਣਾ।
ਵਾਹਿਗੁਰੂ।
ਏਕ ਅਨੰਤ, ਤੇਰੀ ਅਨਕ ਤੇਰੀ ਅਨਕ, ਕਰੇ ਹਰ ਪੂਜਾ ਜੀ, ਤਪ ਤਪੈ ਜਪੇ ਬੇਅੰਤ।
ਲਓ ਜੀ, ਘਰ ਆ ਕੇ ਆਪਾਂ ਨੇ ਮੰਦਿਰ ਦੇ ਵਿੱਚ ਵੀ ਮੱਥਾ ਟੇਕ ਲਿਆ, ਦੀਵੇ ਵਗੈਰਾ ਆਪਾਂ ਲਗਾ ਦਿੱਤੇ।
ਸੋ ਮੇਰਾ ਕੀਰਤਨ ਲਗਾਇਆ ਹੋਇਆ ਸੀ, ਬਟ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਆਪਾਂ ਫਿਰ ਬੰਦ ਕਰਕੇ ਥੋੜੀ ਜਿਹੀ ਵੀਡੀਓ ਕਲਿੱਪ ਬਣਾਈ। ਡਨ।
ਗੋ। ਚਲੋ ਜੀ, ਹੁਣ ਆਪਾਂ ਲਗਾਉਣ ਲੱਗੇ ਹਾਂ ਦੀਵੇ।
ਲਗਾਉਣ ਲੱਗਿਆ ਨਹੀਂ, ਲਗਾਤੇ।
ਲਗਾਤੇ, ਅੱਧੇ ਅੱਧੇ ਰਹਿੰਦੇ ਆ।
ਫੈਕਟਰੀ 'ਚ ਰਹਿ ਗਏ ਬਸ।
ਹਾਂ, ਅੱਧੇ ਰਹਿੰਦੇ ਆ। ਪਲਾਂਟ ਤੇ ਨਹੀਂ ਲਗਾ ਕੇ ਆਉਣੇ?
ਆਪਾਂ ਲਗਾ ਸ਼ੋਰੂਮ ਦੇ ਮੂਹਰੇ ਆਪਾਂ ਲਾਤੇ ਦੀਵੇ, ਹੁਣ ਆਪਾਂ ਚੱਲਦੇ ਆਂ ਫੈਕਟਰੀ ਚਲਾਉਣ ਲਈ, ਹਨਾ?
ਗੋ। ਯੈਸ।
ਦੀਵੇ ਅਸੀਂ ਬੜੇ ਮੁਸ਼ਕਲ ਨਾਲ ਕੱਢ ਰਹੇ ਹਾਂ ਉੱਧਰੋਂ, ਕਿਉਂਕਿ ਜਿੱਥੇ ਸਾਡੇ ਦੀਵੇ ਰੱਖੇ ਹੋਏ ਸੀ ਉੱਥੋਂ ਸਾਰੇ ਮੂਹਰੇ ਬੈੱਡ ਲਾਤੇ। ਕੀ ਕਰਨਾ ਤੂੰ?
ਮੂੰਹ ਮਿੱਠਾ ਨਹੀਂ ਕਰਾਉਣਾ।
ਮੂੰਹ ਮਿੱਠਾ ਫਿਰ ਲੱਡੂ ਪਏ ਨਾ ਖਾਇਆ ਹੈ, ਜਿੰਨਾ ਟਾਈਮ ਤੁਹਾਨੂੰ ਲੱਗੂ ਉਹਨਾਂ
ਘੰਟੇ ਲੱਗਣਗੇ। ਕਿੰਨਾ ਟਾਈਮ ਲੱਗੂ?
ਮੈਂ ਕੀ ਕਰੀ ਜਾਂਦਾ?
ਟਾਈਮ ਮੈਨੂੰ ਲੱਗ ਜੂ।
ਬੰਦ ਕਰ ਦੇ।
ਲਓ ਵੀ ਆਪਾਂ ਦੀਪਮਾਲਾ ਕਰਤੀ ਨੀਚੇ, ਸਾਰੇ ਫੈਕਟਰੀ ਦੇ ਵਿੱਚ ਵੀ ਲਗਾ ਜਾਂਦੇ ਦੀਵੇ। ਮੈਂ ਇੱਕ ਪਲੇਟ ਚੱਕੋ।
ਬਹੁਤ
ਕੀ ਲਓ ਜੀ, ਉੱਧਰ ਵੀ ਆਪਾਂ ਲਗਾਤੇ। ਚੱਲੀਏ ਉੱਪਰ ਹੁਣ, ਉੱਧਰ ਵੀ ਸਾਰੇ ਲਗਾਤੇ। ਹੁਣ ਆਪਾਂ ਕਰੀਏ ਪਹਿਲਾਂ ਡਿਨਰ, ਫੇਰ ਆਪਾਂ ਚਲਾਉਣੇ ਆ ਥੋੜੇ ਜਿਹੇ ਪਟਾਕੇ।
ਸ਼ਾਰਟ
ਲਓ ਵੀ ਕਹਿੰਦੇ ਡਿਨਰ ਬਾਅਦ ਚੋਂ ਕਰਾਂਗੇ, ਪਹਿਲਾਂ ਆਹ ਕੰਮ ਕਰ ਲਈਏ।
ਇਹ ਤਾਂ ਫਾੜਿਆ ਪਿਆ।
ਬੱਚੇ ਰੈਡੀ ਸ਼ੈਡੀ ਹੋ ਕੇ ਆ ਗਏ। ਉਹ ਮੁੰਡੇ ਦਾ ਅੱਜ ਬਰਥਡੇ ਆ। ਆਹ ਦੇਖ, ਇਹ ਦੇਖੀ ਪਾਰਟੀ ਨੀ ਦਿੱਤੀ ਅੱਜ ਇਹਨੇ।
Happy birthday.
ਮੈਂ ਇਹਨੂੰ ਕਿਹਾ ਸੀ, ਮੈਂ ਜਦੋਂ ਇਹਨੂੰ ਪੇਮੈਂਟ ਦੇਣ ਲੱਗੀ ਸੀ ਨਾ, ਮੈਂ ਕਿਹਾ ਮੈਂ ਕਿੰਨੇ ਕੱਟ ਲਾ ਪਾਰਟੀ ਦਾ, ਕਹਿੰਦਾ ਨਹੀਂ ਨਹੀਂ ਆਪਾਂ ਸ਼ਾਮ ਨੂੰ ਕਰਦੇ ਆ ਪਾਰਟੀ। ਲੈ ਦੇਖ ਲੈ, ਸ਼ਾਮ ਨੂੰ ਇਹਦੇ ਪਾਰਟੀ ਕੀਤੀ। ਹਜੇ ਵੈਸੇ ਅਸੀਂ ਡਿਨਰ ਕੀਤਾ ਨਹੀਂ ਹੈਗਾ, ਜੇ ਤੂੰ ਚਾਹੇ ਕੁਛ ਖਵਾਉਣਾ।
ਬਰਗਰ ਲੈ ਕੇ ਆਇਆ ਨਾ ਕੇ। ਮੈਂ ਤਾਂ ਸਟੋਰੀ ਵੀ ਪਾਈ, ਮੈਨੂੰ ਕਿਹੜਾ ਹੁਣ ਕਰਾਤੀ ਪਾਰਟੀ।
ਲੈ ਲਓ ਵੀ ਆਪਾਂ ਤਾਂ ਵੀ ਯੂਨੀਫਾਰਮ ਚੇਂਜ ਕਰਕੇ ਆ ਗਏ ਨੀਚੇ ਕੰਫਰਟੇਬਲ ਜੇ। ਚਲੋ ਹੁਣ ਚਲਾਈਏ ਸ਼ਾਰਟ।
ਲਿਖੇ ਕਿੱਥੇ ਹੋਇਆ? ਹੁਣ ਲਾਈਟਰ ਕੰਮ ਨਹੀਂ ਕਰਦਾ।
ਜਦ ਤੁਹਾਡੇ ਹੱਥ 'ਚ ਚੱਲ ਜਾਣਾ ਇਹ। ਲੈ
ਹੋਰ ਲੈ ਗਏ ਕੋਲੇ ਨਹੀਂ।
ਆਂਢੀ ਗੁਆਂਢੀ ਚਲਾ ਕੇ ਅੰਦਰ ਪੈ ਗਏ ਹੁਣ ਇਹ। ਓਹੋ ਓਏ ਕਮਲਿਓ, ਹਾਏ ਓਏ, ਕੰਨਾਂ ਦੇ ਕੀੜੇ ਕੱਢਦੇ ਨੇ ਸੱਚੀ।
ਲਾਊਗਾ ਵਧੀਆ।
ਮੈਂ ਪਾਪਾ ਵਾਲਾ ਲੈ ਲਾ, ਮੇਰੇ ਦਾ ਹੈ ਨਹੀਂ। ਨਹੀਂ,
ਆ ਲੈ ਲਾ,
ਉਹ ਦਾਦੂ ਵਾਲੇ ਚ ਬਣਾ ਲੈ ਬੰਦ।
ਆ ਜਾ।
ਇਹਨੂੰ ਫੋਨ ਦੇ ਦੋ ਆਪਦੇ ਵਾਲਾ। ਲਓ ਜੀ, ਥੋੜੇ ਜਿਹੇ ਪਟਾਕੇ ਚਲਾ ਕੇ ਆਪਾਂ ਆ ਗਏ ਉੱਪਰ। ਤੇ ਵੈਸੇ ਤਾਂ ਪਟਾਕੇ ਚਲਾਉਣੇ ਨਹੀਂ ਚਾਹੀਦੇ ਕਿਉਂਕਿ ਮੈਨੂੰ ਤਾਂ ਪਹਿਲਾਂ ਹੀ ਖਾਂਸੀ ਹੋਈ ਆ, ਕਿਉਂਕਿ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ ਹੈ, ਬਟ ਬੱਚਿਆਂ ਕਰਕੇ ਥੋੜੇ ਬਹੁਤੇ ਮੰਗਾਉਣੇ ਪੈਂਦੇ ਆ। ਦੀਵਾਲੀ ਦੇ ਵਾਲੇ ਵਿੱਚੋਂ ਹੀ ਅਸੀਂ ਬਚਾ ਲਏ ਸੀ ਕੁਛ ਕੁ ਬੱਚਿਆਂ ਕਰਕੇ। ਤੇ ਕਿਉਂਕਿ ਬੱਚਿਆਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਮਰਜ਼ੀ, ਪਰ ਬੱਚੇ ਤਾਂ ਬੱਚੇ ਹੀ ਨੇ। ਤੇ ਸੋ ਮੈਂ ਇਸ ਟੌਪਿਕ ਤੇ ਵੀ ਹੁਣ ਜ਼ਿਆਦਾ ਡੀਪਲੀ ਨਹੀਂ ਜਾਣਾ ਚਾਹੁੰਦੀ ਹੈਗੀ, ਹਰੇਕ ਦੀ ਆਪਣੀ ਆਪਣੀ ਸੋਚ। ਸੋ ਚਲੋ ਜੀ, ਹੁਣ ਆਪਾਂ ਕਰੀਏ ਡਿਨਰ ਤੇ ਉਸ ਤੋਂ ਬਾਅਦ ਕਰੀਏ ਰੈਸਟ। ਅੱਜ ਮੈਨੂੰ ਸਾਰਾ ਦਿਨ ਫੇਰ ਫੀਵਰ ਸੀਗਾ, ਦਵਾਈ ਲੈਣਾ ਫੇਰ ਭੁੱਲ ਗਏ ਆਪਾਂ ਡਾਕਟਰ ਤੇ। ਤੇ ਦੇਖਦੇ ਹਾਂ ਹੁਣ ਫੇਰ ਰਾਤ ਕਿੱਦਾਂ ਲੰਘਦੀ ਆ। ਸੋ ਚਲੋ ਜੀ, ਕਰੀਏ ਡਿਨਰ। ਤੇ ਅੱਜ ਡਿਨਰ ਦੇ ਵਿੱਚ ਬਣਿਆ ਆਪਣੇ ਸ਼ਾਹੀ ਪਨੀਰ ਔਰ ਮਿੱਠੇ ਚੌਲ, ਬਸ ਰੋਟੀ। ਸੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਜਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਗਰ ਨਹੀਂ ਕੀਤਾ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। Thank you.